ਹਿੰਦੂ ਨਿਆਯਪੀਠ ਦੀ ਵਾਨ ਟੋਡਰਮਲਜੀ ਸੇਵਾਰ ਸੋਈ ਹਿੰਦੂ ਸਿੱਖ ਜਾਗਰਤੀ ਸੈਨਾ ਵੱਲੋਂ ਹਰ ਸਾਲ ਹਜ਼ਾਰਾਂ ਹਜ਼ਾਰ ਬੱਚਿਆਂ ਦੇ ਨਾਲ ਦ੍ਰੇਸ਼ੀ ਇਤਿਹਾਸਿਕ ਸ਼੍ਰੀ ਰਾਮਲੀਲਾ ਕਮੇਟੀ ਗਰਾਊਂਡ ਦੇ ਵਿੱਚ ਸਮੂਹਿਕ ਸ਼੍ਰੀ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਾਇਆ ਜਾਂਦਾ ਐਸ ਵਾਰ ਵੀ 15 ਨਵੰਬਰ ਨੂੰ ਸਵੇਰੇ 9:30 ਤੋਂ ਲੈ ਕੇ ਦੁਪਹਿਰ 1 ਵਜੇ ਤੱਕ ਇਹ ਕਾਰਜਕ੍ਰਮ ਹੋਏਗਾ ਜਿਦੇ ਵਿੱਚ ਹਜ਼ਾਰਾਂ ਹਜ਼ਾਰ ਬੱਚੇ ਵੱਖ-ਵੱਖ ਸਕੂਲਾਂ ਤੋਂ ਆਣਗੇ ਔਰ ਪ੍ਰਭੂ ਸ਼੍ਰੀ ਬਾਲਾ ਜੀ ਦੇ ਚਰਨਾਂ ਅਨਤਮਸਤਕ ਹੋਣਗੇ ਪ੍ਰਭੂ ਸ਼੍ਰੀ ਰਾਮ ਜੀ ਦੇ ਅਨੰਨਿਆ ਭਗਤ ਬਾਲਾਈ ਦੀ स्तुति ਕਰਨਗੇ ਔਰ ਸਾਡਾ ਇਸ ਕਾਰਜਕ੍ਰਮ ਦਾ ਮਕਸਦ ਇਹ ਹੁੰਦਾ ਕਿ ਹਰ ਬੱਚਾ ਦੇਸ਼ ਧਰਮ ਸਮਾਜ ਦਾ ਹਨੂਮਾਨ ਜੀ ਵਰਗਾ ਸੇਵਕ ਬਣੇ ਨਿਸਵਾਰਥ ਭਾਵਨਾ ਨਾਲ ਦੇਸ਼ ਧਰਮ ਸਮਾਜ ਦੀ ਸੇਵਾ ਕਰੇ ਔਰ ਇਹੀ ਸਤਤ ਪ੍ਰਯਾਸ ਪਿਛਲੇ ਕਈ ਸਾਲਾਂ ਤੋਂ Hindu ਨ्यायਪੀਠ ਕਰ ਰਹੀ ਹੈ ਅੱਜ ਉਸੇ ਕਾਰਜਕ੍ਰਮ ਦੇ ਨਿਮਿਤ ਪ੍ਰਚਾਰ ਸਮੱਗਰੀ ਸਾਡੀ ਟੀਮ ਵੱਲੋਂ ਜਾਰੀ ਕੀਤੀ ਗਈ ਹੈ ਬਾਲਾ ਜੀ ਮੰਦਿਰ ਦ੍ਰੈਸੀ ਗਰਾਊਂਡ ਦੇ ਵਿੱਚ ਤੁਹਾਡੇ ਮਾਧਿਅਮ ਨਾਲ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਆਓ 15 ਨਵੰਬਰ ਸਵੇਰੇ 9:30 ਵਜੇ ਆਪਣੇ ਬੱਚੇ ਲੈ ਕੇ ਇਤਿਹਾਸਿਕ ਸ਼੍ਰੀ ਰਾਮਲੀਲਾ ਕਮੇਟੀ ਗਰਾਊਂਡ 'ਚ ਆਓ ਤੇ ਤੁਸੀਂ ਵੀ ਸਾਡੇ ਨਾਲ ਬਾਲਾ ਜੀ ਨੂੰ ਯਾਦ ਕਰੋ ਉਹਨਾਂ ਦੇ ਨਿਮੇ ਸ਼੍ਰੀ ਹਨੂਮਾਨ ਚਲिसा ਜਿਹਦਾ ਪਾਠ ਕਰੋ ਇਸ ਕਾਰਗਰਮ ਦੇ ਵਿੱਚ ਇਸ ਵਾਰੀ ਵਿਸ਼ੇਸ਼ ਰੂਪ 'ਚ ਭਗੇਸ਼ਵਰ धाम ਦੇ ਜਿਹੜੇ ਦਰਿੰਦਰ ਸ਼ਾਸਤਰੀ ਜੀ ਜਿਹੜੇ ਦਿੱਲੀ ਤੋਂ ਵ੍ਰਿੰਦਾਵਨ ਤੱਕ ਪੈਦਲ ਯਾਤਰਾ ਕਰ ਰਹੇ ਨੇ ਉਹਨਾਂ ਨਾਲ ਗੱਲ ਹੋਈ ਆ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਲਾਈਵ ਬੱਚਿਆਂ ਨੂੰ ਮੋਬਾਈਲ ਦੇ ਮਾਧਿਅਮ ਨਾਲ ਜਰੂਰ ਸੰਦੇਸ਼ ਐਸ ਵੀ ਆਰ ਯੂ ਇਸ ਕਾਰਗਰਮ ਨੂੰ ਤੇ ਦੇਣਗੇ ਜੈ ਸ਼੍ਰੀ ਰਾਮ। ਇੱਕ ਵਾਰ ਦਿਰ ਦੇ ਵਿੱਚ ਲੋਕ ਇਕੱਠੇ ਹੋਣਗੇ ਕੀ ਕੁਝ ਅਰੇਂਜਮੈਂਟ ਪੂਰਾ ਜਿਹੜਾ ਪ੍ਰਸ਼ਾਸਨ ਵੱਲੋਂ ਇਹਦੀ ਜਿਹੜੀ ਫਾਰਮੈਲਿਟੀਜ਼ ਹੁੰਦੀ ਆ ਪੂਰੀਆਂ ਕੀਤੀਆਂ ਜਾਂਦੀਆਂ ਫਾਇਰ ਬ੍ਰਿਗੇਡ ਤੋਂ ਫਾਰ ਬਰਗੇਡ ਦੀ ਗੱਡੀਆਂ ਆਉਂਦੀਆਂ ਸਿਵਲ ਸਰਜਨ ਕਾਰਿਆਲਿਆ ਤੋਂ ਡਾਕਟਰਾਂ ਦੀ ਟੀਮ ਆਉਂਦੀ ਹੈ ਔਰ ਜਿਹੜਾ ਕਿ ਕਹਿੰਦੇ ਬੱਚੇ ਨੇ ਆਪਣੇ ਘਰੋਂ ਹੀ ਪਾਣੀ ਦੀ ਬੋਤਲਾਂ ਲੈ ਕੇ ਆਉਂਦੇ ਨੇ ਔਰ ਅਸੀਂ ਪੂਰਾ ਕੋਸ਼ਿਸ਼ ਕਰਦੇ ਹਾਂ ਕਿ ਇਕੋ ਫ੍ਰੈਂਡਲੀ ਕਾਰਗਰਮ ਹੋਵੇ ਕਿਸੇ ਤਰ੍ਹਾਂ ਦਾ ਪਰਿਆਵਰਣ ਦਾ ਵੀ ਨੁਕਸਾਨ ਇਸ ਕਾਰਗਰਮ ਦੇ ਮਾਧਿਅਮ ਨਾਲ ਨਾ ਹੋਵੇ ਅੱਜ ਸੰਕਟ ਮੋਚਨ ਸ਼੍ਰੀ ਬਾਲਾ ਜੀ ਹਨੂਮਾਨ ਮੰਦਿਰ ਦ੍ਰਿਸ਼ੇ ਮੈਦਾਨ ਵਿੱਚ ਸਾਡੇ ਇੱਕ ਮੀਟਿੰਗ ਹੋਈ ਸ਼੍ਰੀ ਹਿੰਦੂ ਨਿਆਇਪੀਠ ਵੱਲੋਂ ਜਿੱਥੇ ਸਾਰੇ ਸੰਗਠਨ ਦੇ ਸਾਥੀਆਂ ਨੇ ਮਿਲ ਕੇ ਸਾਡੇ ਅਧਿਐਕਸ਼ ਭਾਈ ਪ੍ਰਵੀਨ ਡੰਗ ਜੀ ਦੀ ਅਧਿਖਸ਼ਤਾ ਦੇ ਵਿੱਚ ਇਹ ਫੈਸਲਾ ਕੀਤਾ ਕਿ 15 ਨਵੰਬਰ ਨੂੰ ਦ੍ਰੈਸ਼ੀ ਮੈਦਾਨ ਦੇ ਵਿੱਚ ਹੀ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਵਾਇਆ ਜਾਏਗਾ ਜਿਹੜਾ ਕਿ ਹਰ ਸਾਲ ਕਰਵਾਇਆ ਜਾਂਦਾ ਆ ਔਰ ਇਸ ਪਾਠ ਚ ਲਗਭਗ ਲੁਧਿਆਣਾ ਸ਼ਹਿਰ ਦੇ ਸਾਰੇ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਆ ਕੇ ਪਾਠ ਕਰਦੇ ਆ ਔਰ 31000 ਬੱਚੇ ਤੱਕ ਦੀ ਸੰਖਿਆ ਤਾਂ ਕਿ ਅਸੀਂ ਪਾਠ ਕਰਵਾ ਚੁੱਕੇ ਆ ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਵੱਧ ਤੋਂ ਵੱਧ ਬੱਚੇ ਜੁੜਨ ਵੱਧ ਤੋਂ ਵੱਧ ਪਰਿਵਾਰ ਜੁੜੇ ਹਨੂਮਾਨ ਜੀ ਦਾ ਚਾਲੀਸਾ ਦਾ ਪਾਠ ਕੀਤਾ ਜਾਵੇ ਸਨਾਤਨ ਦਾ ਜਿਹੜਾ ਪ੍ਰਚਾਰ ਹੈ ਉਹ ਸਮਾਜ ਚ ਕੀਤਾ ਜਾਵੇ ਔਰ ਇਸ ਹਨੂਮਾਨ ਚਾਲੀਸਾ ਜੀ ਦੇ ਪਾਠ ਨਾਲ ਜਿਹੜੀ ਸਾਡੇ ਦਿਲਾਂ ਚ ਭਗਤੀ ਭਾਵਨਾ ਜਾਗਦੀ ਹੈ ਉਸ ਨਾਲ ਹੀ ਸਮਾਜ ਚ ਵੀ ਸਾਡਾ ਜਿਹੜਾ ਸੰਗਠਨ ਹੈ ਉਹ ਮਜ਼ਬੂਤ ਹੁੰਦਾ ਸਨਾਤਨ ਜਿਹੜਾ ਉਹ ਮਜ਼ਬੂਤ ਹੁੰਦਾ ਔਰ ਇਸ ਚਾਲੀਸਾ ਦੇ ਆਯੋਜਨ ਦੇ ਵਿੱਚ ਜਿੰਨੇ ਵੀ ਸੰਗਠਨ ਦੇ ਸਾਥੀ ਐ ਸਾਰੇ ਮਿਲ ਕੇ ਸਹਾਇਕ ਦਿੰਦੇ ਆ ਕੋਈ ਪ੍ਰਸ਼ਾਦ ਦਾ ਪ੍ਰਬੰਧ ਕਰ ਰਿਹਾ ਕੋਈ ਜਲਦੀ ਸੇਵਾ ਦਾ ਪ੍ਰਬੰਧ ਕਰ ਰਿਹਾ ਕੋਈ ਸਿਕਿਉਰਿਟੀ ਦਾ ਪ੍ਰਬੰਧ ਕਰ ਰਿਹਾ ਕੋਈ ਬੱਚਿਆਂ ਲਈ ਮੈਡੀਸਨ ਦਾ ਪ੍ਰਬੰਧ ਕਰ ਰਿਹਾ ਤੇ ਮੈਂ ਸੰਦੇਸ਼ ਦੇਣਾ ਚਾਹਨਾ ਵਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਹੀ ਸੁਨਾਤਰੀਆਂ ਨੂੰ ਆਓ ਸਾਡੇ ਸੰਗਠਨ ਨਾਲ ਜੁੜੋ ਔਰ ਸੇਵਾ ਪ੍ਰਾਪਤ ਕਰੋ ਬਾਲਾ ਜੀ ਦੀ ਭਗਵਾਨ ਹਨੂਮਾਨ ਜੀ ਦੀ ਤਾਂ ਕਿ ਪ੍ਰਭੂ ਦੀ ਕਿਰਪਾ ਤੁਹਾਡੇ ਤੱਕ ਵੀ ਪਹੁੰਚ ਸਕੇ